ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਵੀਡੀਓ ਚੰਡੀਗੜ੍ਹ ਦਿੱਲੀ ਹਾਈਵੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਇੱਕ ਆਲੀਸ਼ਾਨ ਹੋਟਲ ਪੈ ਚੁੱਕਾ। ਉਹ ਹੋਟਲ ਬਹੁਤ ਮਹਿੰਗਾ, 5 ਸਟਾਰ ਵਰਗਾ ਹੋਟਲ ਆ ਤੇ ਇਹ ਹੋਟਲ ਦੇ ਬਾਰੇ ਚਰਚਾ ਸ਼ੁਰੂ ਹੋਈ ਹੈ ਕਿ ਇਹ ਕਿਸਾਨ ਨੇਤਾ ਜਿਹੜੇ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਸਰਗਰਮ ਨੇਤਾ ਰਹੇ ਨੇ, ruldu singh mansa, ਇਹ ਉਹਨਾਂ ਦਾ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਆ ਜਿਸ ਕਰਕੇ ਖੁਦ ruldu singh mansa ਪਰੇਸ਼ਾਨ ਹੋ ਗਏ ਨੇ। ਇਸ ਮਸਲੇ ਦੇ ਵਿੱਚ ਅਸੀਂ ruldu singh mansa ਹੁਣਾਂ ਦੇ ਨਾਲ ਗੱਲਬਾਤ ਕੀਤੀ ਕਿ ਆਖਰ ਇਹ ਵਾਕਈ ਤੁਸੀਂ ਆਪਣਾ ਢਾਬਾ ਜਾਂ ਹੋਟਲ ਖੋਲ੍ਹ ਰਿਹਾ, ਤੇ ਉਹਨਾਂ ਨੇ ਦੱਸੀ ਪੂਰੀ ਇਸ ਵੀਡੀਓ ਦੀ ਸੱਚਾਈ। ਇੱਕ ਨਾ ਬੜੀ ਵਾਇਰਲ ਵੀਡੀਓ ਹੋ ਰਹੀ ਆ ਜੀ, ਸ਼ਾਇਦ ਤੁਹਾਡੇ ਤੱਕ ਵੀ ਪਹੁੰਚੀ ਹੋਵੇ।
ਬਹੁਤ ਵੱਡੀ ਪੱਧਰ ਤੇ, ਬਹੁਤ ਵੱਡੀ ਪੱਧਰ ਤੇ।
ਉਹ ਸੱਚਾਈ ਕੀ ਹੈ? ਕਹਿੰਦੇ ਕਿ ruldu singh mansa ਸਾਹਿਬ ਬੜੇ ਬਾਹਰੋਂ ਪੈਸੇ ਆਏ, ਡਾਲਰ ਪਾਉਂਡ, ਤੇ ਉਹ ਹੋਟਲ ਬਣਾ ਲਿਆ, ਢਾਬਾ ਬਹੁਤ ਵਧੀਆ ਆਲੀਸ਼ਾਨ ਬਣਾ ਲਿਆ ਜੀ।
ਹਾਂਜੀ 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 ਹਾਂਜੀ। ਇਹ ਜਦੋਂ ਲੀਡਰ ਬਦਨਾਮ ਕਰ ਰਹੇ ਨੇ, ਫਰਾਡ ਆਉਂਦੇ ਨੇ ਭਾਰਤੀ ਜਨਤਾ ਪਾਰਟੀ ਦੇ, ਭਾਰਤ ਵਿੱਚ ਪੈਰ ਨਹੀਂ ਲੱਗ ਰਹੇ।
ਜੀ।
ਅੱਜ ਕੱਲ ਵਿਰੋਧੀ ਧਿਰ ਅਸੀਂ ਆ, ਸੰਯੁਕਤ ਕਿਸਾਨ ਮੋਰਚੇ ਵਾਲੇ।
ਜੀ।
ਇਹ ਸਾਨੂੰ ਲੀਡਰਾਂ ਨੂੰ ਕਰਦੇ ਨੇ ਬਦਨਾਮ। ਮੇਰੀਆਂ ਤਿੰਨ ਵੀਡੀਓ ਮਤਲਬ ਇੱਕ ਤਰ੍ਹਾਂ ਦੀਆਂ ਇਹਨਾਂ ਨੇ ਪਾਈਆਂ। ਜਦੋਂ ਅਸੀਂ ਦਿੱਲੀ ਬੈਠੇ ਸੀ ਉਦੋਂ ਮੇਰੀ ਗੱਡੀ ਲਾਲ ਕਿਲੇ ਤੇ ਦਿਖਾਈ ਇਹਨਾਂ ਨੇ ਬਾਅਦ ਚ।
ਜੀ।
ਉਹ 26 ਜਨਵਰੀ ਟੱਪ ਗਈ ਸੀ, ਪਤਾ ਨਹੀਂ ਕਿਵੇਂ ਉੱਥੇ ਦਿਖਾਈ ਵੀ ਤੇ ਪਰਚਾ ਦਰਜ ਕਰਾਂਗੇ। ਚਲੋ ਮੈਂ ਕਿਹਾ ਕੋਈ ਗੱਲ ਨਹੀਂ। ਉਦੋਂ ਮੈਨੂੰ ਬਹੁਤ ਫੋਨ ਫਾਨ ਆਏ, ਤੂੰ ਗਿਆ ਉੱਥੇ? ਇੱਕ ਮੇਰਾ ਖਾਸ ਦੋਸਤ ਸੀ, ਮੈਨੂੰ ਕਹਿੰਦਾ ਇਹੀ ਗਲਤੀ ਕਰ ਲਈ।
ਜੀ।
ਮੈਂ ਕਿਹਾ ਵੀ ਤੈਨੂੰ ਮੇਰੇ ਤੇ ਯਕੀਨ ਨਹੀਂ? ਕਹਿੰਦਾ ਯਕੀਨ ਹੈ। ਮੈਂ ਕਿਹਾ ਨਹੀਂ ਗਿਆ, ਮੈਂ ਜਿਹੜਾ ਦਿੱਤਾ ਰਸਤਾ ਉਹ ਰਸਤੇ ਗਿਆ।
ਜੀ ਜੀ।
ਫੇਰ ਮੇਰੀ ਇਹਨਾਂ ਨੇ ਇੱਕ ਨੇ ਖੁਦਕੁਸ਼ੀ ਕਰ ਲਈ ਪ੍ਰਧਾਨ ਨੇ।
ਜੀ।
ਥੋੜੇ ਜਿਹੇ ਮਹੀਨੇ ਉਹ ਵੀਡੀਓ ਪਾਤੀ, ਉਹ ਵੱਡੀ ਪੱਧਰ ਤੇ ਚੱਲੀ।
ਜੀ।
ਹੁਣ ਇਹਨਾਂ ਨੇ ਇਹ ਵੀਡੀਓ ਪਾਤੀ। ਮੈਂ ਤਾਂ ਸੱਚਾਈ ਇਹ ਦੇ ਸਕਦਾ, ਮੇਰੇ ਕੋਲੇ 16 ਕਿੱਲੇ ਵਾਂ।
ਹਾਂਜੀ।
ਮੇਰੇ ਕੋਲ 16 ਏਕੜ ਜ਼ਮੀਨ ਸੀ।
ਜੀ ਜੀ।
12 ਰਹੀ।
ਜੀ।
ਠੀਕ ਹੈ।
ਇਹ ਕੌਣ ਲੋਕ ਨੇ ਜਿਹੜੇ ਬਦਨਾਮ ਕਰਦੇ ਕਿ ਐਡਾ ਵੱਡਾ ਹੋਟਲ ਠੇਕੇ ਤੇ ਦੇ ਦਿੱਤਾ ruldu singh mansa ਸਾਹਿਬ ਨੇ?
ਮੈਂ ਤਾਂ ਕਹਿੰਦਾ ਵੀ ਇਹ ਭਾਰਤੀ ਜਨਤਾ ਪਾਰਟੀ ਦੇ ਗੁੰਡੇ ਤਾਂ ਕੀ ਤਾਂ ਇਹਨਾਂ ਦੇ ਨੇ ਬਦਨਾਮ ਕਰਦੇ ਸਾਨੂੰ।
ਜੀ ਜੀ। ਮਤਲਬ ਆਪਣੀ 12 ਏਕੜ ਜ਼ਮੀਨ ਤੋਂ ਇਲਾਵਾ ਹੋਰ ਕੋਈ ਕਾਰੋਬਾਰ ਨਹੀਂ ਹੈਗਾ ਸਿਵਾਏ ਖੇਤੀਬਾੜੀ ਤੋਂ?
ਹਾਂ, ਇੱਕ 50 ਪੈਸੇ ਭੱਠੇ 'ਚ ਨੇ ਮੇਰੇ ਬੇਟੇ ਦੇ।
ਅੱਛਾ, ਪੱਠੇ ਨੇ ਉਹ।
50 ਪੈਸੇ ਨੇ ਇੱਕ ਭੱਠੇ 'ਚ।
ਅੱਛਾ ਜੀ।
ਹਾਂ, ਉਹ ਮੇਰੇ ਬੇਟੇ ਦੇ ਨੇ।
ਜੀ ਜੀ ਜੀ।
ਹਾਂ, ਹੋਰ ਆਪਣਾ ਕੁਛ ਨਹੀਂ।
ਅੱਛਾ ਜੀ, ਆਹ ਰੌਲਾ ਹੀ ਪਾ ਦਿੱਤਾ ਹੈਗਾ ਕਿ ਬੜਾ ਆਲੀਸ਼ਾਨ ਢਾਬਾ ਪਾ ਲਿਆ ਦਿੱਲੀ chandigarh highway ਤੇ ਜੀ, ਕਰਨਾਲ ਲਾਗੇ।
ਹਾਂ, ਮੈਂ ਕਿਹਾ ਕਾਗਜ਼ੀ ਭੇਜ ਦੋ, ਅਸੀਂ ਗਾਹਾਂ ਦਾਨ ਕਰ ਦਈਏ ਇਹਨੂੰ। ਮੈਂ ਤਾਂ ਸੰਯੁਕਤ ਮੋਰਚੇ ਨੂੰ ਦਾਨ ਕਰ ਦੂੰ ਜੇ ਮਤਲਬ ਕਾਗਜ਼ ਦੇ ਦੇਣਾ ਮੈਨੂੰ, ਨਾਲੇ ਤੇ ਮੀਟਿੰਗਾਂ ਕਰ ਲਿਆ ਕਰਾਂਗੇ, ਨਾਲੇ ਸੰਯੁਕਤ ਕਿਸਾਨ ਮੋਰਚੇ ਦਾ ਖਰਚਾ ਚੱਲੀ ਜਾਊ।
ਹਾਂ, ਇਹ ਵੀ ਠੀਕ ਤੁਹਾਡਾ ਤੇ ਆਈਡੀਆ ਠੀਕ ਹੈ ਜੀ।
ਹਾਂ ਹਾਂ ਹਾਂ, ਇਹ ਜੀ ਸੱਚਾਈ ਕੱਢੇ ਸਰਕਾਰ, ਜੇ ਮੇਰੀ ਨਿਕਲਦਾ ਤਾਂ ਮੇਰੇ ਤੇ ਪਰਚਾ ਦਰਜ ਹੋਵੇ ਵੀ ਕਿੱਥੋਂ ਬਣਾਇਆ।
ਜੀ।
ਤੇ ਨਹੀਂ ਜੇ ਇਹੋ ਜਿਹੇ ਵੀਡੀਓ ਪਾਉਂਦੇ, ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਉਹਨਾਂ ਦਾ ਪਰਚਾ ਦਰਜ ਹੋਵੇ।
ਅੱਛਾ, ਇੱਕ ਰੁਲਦੂ ਸਾਹਿਬ, ਤੁਹਾਡੇ ਤੋਂ ਇਲਾਵਾ ਹੋਰ ਵੀ ਉਹ ਜਿਹੜਾ ਵੀਡੀਓ ਵਾਇਰਲ ਕੀਤੀ ਜਿੰਨਾ ਵੀ ਲੋਕਾਂ ਨੇ, ਸ਼ਰਾਰਤੀ ਅਨਸਰ ਤੁਸੀਂ ਮੰਨਦੇ ਕਿ ਉਹ ਲੋਕ ਨੇ ਕਿ ਜਿਹੜੇ ਸੰਯੁਕਤ ਕਿਸਾਨ ਮੋਰਚਾ ਵਾਲੇ ਲੀਡਰ, ਇਹਨਾਂ ਨੂੰ ਬਹੁਤ ਬਾਹਰੋਂ ਬਹੁਤ ਪੈਸਾ ਆਇਆ ਸੀ, ਇਸੇ ਕਰਕੇ ਇਹਨਾਂ ਨੇ ਆਪਣੇ ਕਾਰੋਬਾਰ ਸ਼ੁਰੂ ਕਰ ਲਏ, ਗੱਡੀਆਂ ਲੈ ਲਈਆਂ, ਕੋਠੀਆਂ ਲੈ ਲਈਆਂ, ਹੋਟਲ ਬਣਾ ਲਏ ਜੀ।
ਹਾਂ, ਨਹੀਂ ਨਹੀਂ, ਉਹੀ ਸਾਡੇ ਕਾਰੋਬਾਰ ਨੇ। ਗੱਡੀਆਂ ਸੀ ਮੋਰਚੇ ਤੋਂ ਪਹਿਲਾਂ ਲਈਆਂ ਹੋਈਆਂ ਸਾਰੇ ਲੀਡਰਾਂ ਨੇ।
ਜੀ
ਠੀਕ ਹੈ ਨਾ ਗੱਲ? ਕੋਈ ਮੈਂ ਗਰੰਟੀ ਲੈਣਾ ਸਾਡੇ ਸਾਰੇ ਲੀਡਰਾਂ ਦੀ, ਜਿਹੜੇ ਸਟੇਟ ਦੇ ਲੀਡਰ ਨੇ, ਜੇ ਇੱਕ ਪੈਸਾ ਵੀ ਕਿਸੇ ਨੇ ਦੁਰਵਰਤੋਂ ਕਰਿਆ ਹੋਵੇ, ਮਤਲਬ ਜਿਹੜਾ ਪੈਸਾ ਆਇਆ ਮੋਰਚੇ ਦੇ ਖਰਚ ਕਰਿਆ।
ਜੀ ਜੀ ਜੀ। ਚਲੋ, ਬਹੁਤ ਬਹੁਤ ਮਿਹਰਬਾਨੀ ਜੀ। ਤੁਸੀਂ ਆਪ ਸੁਣਿਆ, ruldu singh mansa ਨੇ ਆਪਣਾ ਪੱਖ ਦੱਸਿਆ ਕਿ ਇਹ ਅਸਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਹ ਲੋਕ ਨੇ ਜਿਹੜੇ ਕਿਸਾਨਾਂ ਨੂੰ, ਕਿਸਾਨ ਲੀਡਰਾਂ ਨੂੰ ਬਦਨਾਮ ਕਰ ਰਹੇ ਨੇ। ਉਹਨਾਂ ਕਿਹਾ ਕਿ ਨਵੀਂ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੇ ਸ਼ਰਾਰਤੀ ਲੋਕ, ਸ਼ਰਾਰਤੀ ਪਾਰਟੀਆਂ ਉਹਨਾਂ ਨੂੰ ਬਦਨਾਮ ਕਰ ਚੁੱਕੇ ਨੇ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ 26 ਜਨਵਰੀ ਤੋਂ ਬਾਅਦ ਕਿਸਾਨੀ ਅੰਦੋਲਨ ਵੇਲੇ ਬਾਅਦ ਚ ਉਹਨਾਂ ਦੀ ਉੱਥੇ ਗੱਡੀ ਦਿਖਾਈ ਗਈ ਕਿ ruldu singh mansa ਖੁਦ ਉੱਥੇ ਘੁੰਮਦੇ ਰਹੇ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਤੇ ਪਰਚਾ ਦਰਜ ਕਰਨ ਤੇ ਦਬਾਅ ਪਾਇਆ ਗਿਆ, ਫਿਰ ਅਸੀਂ ਉਦੋਂ ਏਜੰਸੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਇਸ ਤੋਂ ਇਲਾਵਾ ਉਹਨੇ ਕਿਹਾ ਕਿ ਪਿੱਛੇ ਜਿਹੇ ਇੱਕ ਹੋਰ ਵੀਡੀਓ ਵਾਇਰਲ ਕਰ ਲਈ ਕਿ ruldu singh mansa ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ। ਕਹਿੰਦੇ ਇੱਥੋਂ ਨਹੀਂ, ਹੁਣ ਮੇਰਾ ਨਾਮ ਇਸ ਗੱਲ ਤੇ ਮੜ੍ਹ ਦਿੱਤਾ ਕਿ ਮੇਰਾ ਹੋਟਲ ਆ, ਮੈਂ ਕਾਰੋਬਾਰੀ ਬਣ ਚੁੱਕਾ ਤੇ ਢਾਬੇ ਤੇ ਦਿੱਤਾ। ruldu singh mansa ਕਹਿੰਦੇ ਕਿ ਮੇਰੇ ਕੋਲ ਪਹਿਲਾਂ 16 ਕਿੱਲੇ ਹੁੰਦੇ ਸੀ, ਜਦੋਂ ਦਾ ਕਿਸਾਨੀ ਸੰਘਰਸ਼ ਸ਼ੁਰੂ ਕੀਤਾ 12 ਕਿੱਲੇ ਰਹਿ ਗਏ ਨੇ, ਮਤਲਬ 4 ਕਿੱਲੇ ਜਿਹੜੇ ਨੇ ਉਹ ਮੈਂ ਕਿਸਾਨਾਂ ਦੇ ਲੇਖੇ ਲਾ ਦਿੱਤੇ ਨੇ। ਮੇਰਾ ਕੋਈ ਕਾਰੋਬਾਰ ਨਹੀਂ ਆ। ਹਾਂ, ਮੇਰੇ ਲੜਕੇ ਦਾ ਜ਼ਰੂਰ ਭੱਠੇ ਦੇ ਵਿੱਚ 50% ਪੈਸੇ ਕਾਰੋਬਾਰ ਆ। ਹੁਣ ਸੱਚਾਈ ਕੀ, ਉਹਨਾਂ ਨੇ ਆਪਣਾ ਪੱਖ ਰੱਖ ਦਿੱਤਾ ਔਰ ਕੌਣ ਲੋਕ ਨੇ ਜਿਹੜੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ। ruldu singh mansa ਹੋਣਾਂ ਨੇ ਆਪਣਾ ਪੱਖ ਰੱਖਿਆ, ਦਲੀਲ ਦਿੱਤੀ ਆ ਕਿ ਅਗਰ ਸੈਂਟਰ ਸਰਕਾਰ, ਕੋਈ ਵੀ ਸਰਕਾਰ ਇਹ ਸਾਬਤ ਕਰ ਦੇਵੇ ਕਿ ਇਹ ਮੇਰਾ ਹੋਟਲ ਆ ਤੇ ਮੈਂ ਕੋਈ ਵੀ ਸਜ਼ਾ ਭੁਗਤਣ ਨੂੰ ਤਿਆਰ ਆ। ਤੇ ਜਿਹੜੇ ਲੋਕ ਬਦਨਾਮ ਕਰ ਰਹੇ ਨੇ, ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਉਹਨਾਂ ਕਿਹਾ ਕਿ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ruldu singh mansa ਦਾ ਇਹ ਢਾਬਾ ਜਾਂ ਹੋਟਲ ਹੈ ਤੇ ਉਹ ਮੇਰੇ ਨਾਮ ਤੇ ਦਿਖਾ ਦੇਣ ਤੇ ਫਿਰ ਮੈਂ ਉਹ ਸੰਯੁਕਤ ਕਿਸਾਨ ਮੋਰਚਾ ਵਾਲਿਆਂ ਦੇ ਨਾਮ ਕਰ ਦੇਵਾਂਗਾ ਤੇ ਸਗੋਂ ਅਸੀਂ ਉੱਥੇ ਬੈਠ ਕੇ ਮੀਟਿੰਗਾਂ ਕਰਿਆ ਕਰਾਂਗੇ ਤੇ ਉਹਦਾ ਕਿਸਾਨਾਂ ਨੂੰ ਫਾਇਦਾ ਵੀ ਹੋਏਗਾ। ਸਵਾਲ ਬਹੁਤ ਸਾਰੇ ਨੇ ਕਿ ਆਖਰ ਉਹ ਕੌਣ ਲੋਕ ਨੇ ਜੋ ਕਿਸਾਨ ਨੇਤਾ ruldu singh mansa ਨੂੰ ਵਾਰ-ਵਾਰ ਬਦਨਾਮ ਕਰ ਰਹੇ ਨੇ। ਉਹ ਕਹਿ ਰਹੇ ਕਿ ਸਾਡੇ ਕੋਲ ਤੋਂ ਪਹਿਲਾਂ ਹੀ ਗੱਡੀਆਂ ਸੀ ਤੇ ਉਦੋਂ ਵੀ ਇਹ ਰੌਲਾ ਪਾਇਆ ਗਿਆ ਕਿ ਪੈਸੇ ਇਕੱਠੇ ਕਰਕੇ ਗੱਡੀਆਂ ਲੈ ਲਈਆਂ ਨੇ। ਸੱਚਾਈ ਇਹ ਕਿ ਜਿੰਨਾ ਵੀ ਪੈਸਾ ਇਕੱਠਾ ਹੋਇਆ ਉਹ ਅਸੀਂ ਕਿਸਾਨੀ ਅੰਦੋਲਨ ਤੇ ਹੀ ਖਰਚ ਕੀਤਾ ਹੈ।
ਉਹਨਾਂ ਇਹ ਵੀ ਕਿਹਾ ਕਿ ਬਹੁਤ ਸਾਰੇ ਲੋਕ ਬਦਨਾਮ ਕਰਦੇ ਨੇ, ਜਿਹੜਾ ਵੀਡੀਓ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਬਾਹਰਲੇ ਮੁਲਕਾਂ ਤੋਂ ਬਹੁਤ ਪੈਸਾ ਆ, ਉਹ ਪੈਸਾ ਕਿਸਾਨਾਂ ਨੇਤਾ ਨੇ ਆਪ ਮਾਰ ਲਿਆ। ਪਰ ਸੱਚਾਈ ਦੱਸੀ ਆ ruldu singh mansa ਨੇ। ਹੁਣ ਉਸ ਸੱਚਾਈ ਤੇ ਯਕੀਨ ਕਰਨਾ ਜਾਂ ਨਹੀਂ ਕਰਨਾ, ਇਹ ਤੁਹਾਡੇ ਤੇ ਨਿਰਭਰ ਕਰਦਾ। ਪਰ ਫਿਲਹਾਲ ਜੋ ਵੀਡੀਓ ਵਾਇਰਲ ਹੋ ਰਹੀ ਸੀ, ਉਹ ਵੀਡੀਓ ਵਾਇਰਲ ਦਾ ਸੱਚ ਅਸੀਂ ਉਹਨਾਂ ਦੀ ਜ਼ੁਬਾਨੀ ਸੁਣਿਆ ਕਿ ਆਖਰ ਇਹ ਪੂਰਾ ਮਸਲਾ ਕੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।